ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਦੀ ਵੀਡੀਓ 'ਚ ਆਪਾਂ ਗੱਲ ਕਰਾਂਗੇ ਜਜ਼ਬਾਤੀ ਮੂਰਖਤਾ ਤੇ ਜਜ਼ਬਾਤੀ ਸਿਆਣਪ ਦੇ ਬਾਰੇ ਵਿੱਚ। ਬਹੁਤ ਸਾਰੇ ਲੋਕ ਜਦੋਂ ਜ਼ਿੰਦਗੀ ਵਿੱਚ ਵਾਰ-ਵਾਰ ਦੁਖੀ ਹੁੰਦੇ ਨੇ, ਵਾਰ-ਵਾਰ ਧੋਖਾ ਖਾਂਦੇ ਨੇ, ਬਹੁਤੀ ਵਾਰ ਤਾਂ ਇੱਕੋ ਥਾਂ ਤੋਂ ਖਾ ਲੈਂਦੇ ਨੇ, ਇੱਕੋ ਗਲਤੀ ਨੂੰ ਵਾਰ-ਵਾਰ ਦੁਹਰਾ ਕੇ ਖਾ ਲੈਂਦੇ ਨੇ, ਫਿਰ ਉਹ ਆਖਦੇ ਨੇ ਵੀ ਮੇਰਾ ਕੀ ਕਸੂਰ ਹੈ, ਮੈਂ ਤਾਂ ਇਮੋਸ਼ਨਲ ਹਾਂ, ਇਸ ਕਰਕੇ ਮੇਰੇ ਨਾਲ ਇੱਦਾਂ ਹੁੰਦਾ ਹੈ। ਪਰ ਉਹ ਇਮੋਸ਼ਨਲ ਨਹੀਂ ਹੁੰਦੇ, ਉਹ ਇਮੋਸ਼ਨਲ ਫੂਲ ਹੁੰਦੇ ਨੇ, ਮਤਲਬ ਜਜ਼ਬਾਤੀ ਮੂਰਖ ਹੁੰਦੇ ਨੇ। ਦੋਹਾਂ ਵਿੱਚ ਬਹੁਤ ਫਰਕ ਹੁੰਦਾ ਹੈ। ਇਮੋਸ਼ਨਲ ਹੋਣਾ ਭਾਵ ਜਜ਼ਬਾਤੀ ਹੋਣਾ ਬਹੁਤ ਵਧੀਆ ਗੱਲ ਹੈ, ਤੁਸੀਂ ਕਿਸੇ ਦੇ ਦੁੱਖ ਸੁੱਖ ਨੂੰ ਸਮਝ ਸਕਦੇ ਹੋ। ਦਰਅਸਲ ਇੱਕ ਚੰਗਾ ਇਨਸਾਨ ਬਣਨ ਅਤੇ ਚੰਗਾ ਸਮਾਜ ਬਣਾਉਣ ਵਿੱਚ ਜਜ਼ਬਾਤੀ ਹੋਣਾ ਬਹੁਤ ਜ਼ਰੂਰੀ ਹੈ। ਪਰ ਜਦੋਂ ਤੁਹਾਡੇ ਜਜ਼ਬਾਤ ਤੁਹਾਡੇ ਉੱਤੇ ਭਾਰੂ ਹੋ ਜਾਣ ਅਤੇ ਤੁਸੀਂ ਉਹਨਾਂ ਦੇ ਮਗਰ ਲੱਗ ਕੇ ਗਲਤੀਆਂ ਕਰੀ ਜਾਓ, ਉਹਨਾਂ ਨੂੰ ਦੁਹਰਾਈ ਜਾਵੋ, ਤੁਹਾਨੂੰ ਪਤਾ ਹੋਵੇ ਵੀ ਇਸ ਕੰਮ ਤੋਂ ਮੈਨੂੰ ਧੋਖਾ ਮਿਲ ਸਕਦਾ ਹੈ, ਇਸ ਇਨਸਾਨ ਮੈਨ ਤੋਂ ਮੈਨੂੰ ਧੋਖਾ ਮਿਲ ਸਕਦਾ ਹੈ, ਫਿਰ ਵੀ ਤੁਸੀਂ ਉਸ ਕੋਲ ਜਾਓ, ਉਹ ਕੰਮ ਕਰੋ, ਤਾਂ ਤੁਸੀਂ ਮੂਰਖਤਾ ਕਰ ਰਹੇ ਹੋ। ਉਦੋਂ ਤੁਸੀਂ ਇਹ ਨਹੀਂ ਆਖ ਸਕਦੇ ਵੀ ਮੇਰਾ ਕੀ ਕਸੂਰ ਹੈ। ਆਪਣੇ ਕਾਮ, ਕ੍ਰੋਧ, ਮੋਹ, ਲੋਭ, ਹੰਕਾਰ ਨਾਲ ਬਾਹਰ ਆਉਂਦੇ ਜਜ਼ਬਾਤਾਂ ਨੂੰ ਢੱਕਣ ਦੀ ਬਜਾਏ ਜੇ ਤੁਸੀਂ ਉਹਨਾਂ ਨੂੰ ਬਾਹਰ ਨਿਕਲਣ ਦਿੰਦੇ ਹੋ ਤਾਂ ਤੁਹਾਡੇ ਸਿਰ ਵਿੱਚ ਧਰਿਆ ਦਿਮਾਗ ਕਿਸੇ ਕੰਮ ਦਾ ਨਹੀਂ ਹੈ। ਇਹ ਦਿਮਾਗ ਤੁਹਾਡੇ ਲਈ ਸੋਚ ਸਮਝ ਕੇ ਫੈਸਲੇ ਲੈਣ ਲਈ ਹੀ ਬਣਾਇਆ ਗਿਆ ਹੈ, ਜਿਸ ਨੂੰ ਸਿਆਣਪ ਕਹਿੰਦੇ ਨੇ। ਅੰਗਰੇਜ਼ੀ ਵਿੱਚ ਜਜ਼ਬਾਤਾਂ ਅਤੇ ਸਿਆਣਪ ਨੂੰ ਮਿਲਾ ਕੇ ਇੱਕ ਬਹੁਤ ਹੀ ਖੂਬਸੂਰਤ ਸ਼ਬਦ ਬਣਾਇਆ ਗਿਆ ਹੈ, ਜਿਸ ਨੂੰ ਕਹਿੰਦੇ ਨੇ ਇਮੋਸ਼ਨਲ ਇੰਟੈਲੀਜੈਂਸ। ਇਹ ਸਿਰਫ ਸ਼ਬਦ ਨਹੀਂ ਹੈਗਾ, ਇਸ ਦੀ ਬਕਾਇਦਾ ਪੜ੍ਹਾਈ ਵੀ ਕਰਾਈ ਜਾਂਦੀ ਹੈ। ਡਾਕਟਰੀ ਵਿੱਚ, ਸਾਈਕੋਲੋਜੀ ਵਿੱਚ, ਦੁਨੀਆ ਭਰ ਵਿੱਚ ਸਰਕਾਰੀ ਅਫਸਰਾਂ, ਜੱਜ, ਜਿਹੜੇ ਦੇਸ਼ 'ਤੇ ਸਭ ਤੋਂ ਵੱਧ ਜ਼ਰੂਰੀ ਫੈਸਲੇ ਲੈਂਦੇ ਨੇ, ਉਹਨਾਂ ਨੂੰ ਵੀ ਪਰਖਿਆ ਜਾਂਦਾ ਹੈ ਪੜ੍ਹਾਈ ਕਰਾਉਣ ਦੇ ਮਗਰੋਂ ਕਿ ਉਹ ਜਜ਼ਬਾਤੀ ਤੌਰ 'ਤੇ ਸਿਆਣੇ ਹਨ ਜਾਂ ਨਹੀਂ। ਇਸ ਦਾ ਕਾਰਨ ਹੈ ਕਿ ਤੁਹਾਡੇ ਫੈਸਲੇ ਕਰਨ ਦੇ ਵਕਤ ਤੁਹਾਡੇ ਉੱਤੇ ਤੁਹਾਡੇ ਜਜ਼ਬਾਤ ਭਾਰੂ ਨਹੀਂ ਹੋਣੇ ਚਾਹੀਦੇ, ਸਗੋਂ ਜਜ਼ਬਾਤਾਂ ਨੂੰ ਸਹੀ ਢੰਗ ਨਾਲ ਵਰਤ ਕੇ ਸਹੀ ਫੈਸਲੇ ਲੈਣ ਅਤੇ ਮੌਕਾ ਸਾਂਭਣ ਦੀ ਜਾਂਚ ਵੀ ਆਉਣੀ ਚਾਹੀਦੀ ਹੈ। ਇੱਥੇ ਸਿਰਫ ਖੁਦ ਦੇ ਨਹੀਂ, ਸਗੋਂ ਸਾਹਮਣੇ ਵਾਲੇ ਦੇ ਜਜ਼ਬਾਤਾਂ ਨੂੰ ਸਮਝਣਾ ਵੀ ਬਹੁਤ ਜ਼ਰੂਰੀ ਹੈ। ਇਹ ਇਹਦਾ ਮਤਲਬ ਇਹ ਨਹੀਂ ਵੀ ਦੂਸਰੇ ਦਾ ਫਾਇਦਾ ਚੁੱਕਣਾ ਹੈ, ਸਗੋਂ ਉਹਦੇ ਜਜ਼ਬਾਤਾਂ ਦੀ ਸਹੀ ਵਰਤੋਂ ਕਰਨੀ ਹੈ। ਜਿਵੇਂ ਗੁੱਸਾ ਕਰਨਾ ਗਲਤ ਨਹੀਂ ਹੈ, ਪਰ ਕਿੰਨਾ ਕਰਨਾ ਹੈ, ਕਿਸ ਉੱਤੇ ਕਰਨਾ ਹੈ, ਕਦੋਂ ਕਰਨਾ ਹੈ, ਇਹ ਜਾਣਨਾ ਬਹੁਤ ਜ਼ਰੂਰੀ ਹੈ। ਕਦੋਂ ਨਰਮਾਈ ਵਰਤਣੀ ਹੈ, ਕਦੋਂ ਸਖਤਾਈ, ਕਦੋਂ ਮਸਲੇ ਨੂੰ ਗੱਲਬਾਤ ਨਾਲ ਸੁਲਝਾਉਣਾ ਹੈ, ਕਦੋਂ ਕੁਝ ਲੈ ਦੇ ਕੇ। ਵਕਤੀ ਤੌਰ 'ਤੇ ਕਈ ਫੈਸਲੇ ਸਾਨੂੰ ਦੁੱਖ ਦੇ ਸਕਦੇ ਨੇ, ਪਰ ਇਹ ਹਮੇਸ਼ਾ ਨਹੀਂ ਰਹਿੰਦਾ। ਕਈ ਇਨਸਾਨਾਂ ਨਾਲ ਕੀ ਹੁੰਦਾ ਹੈ ਵੀ ਜ਼ਹਿਰ ਫੈਲਣ ਤੋਂ ਰੋਕਣ ਦੇ ਲਈ ਅੰਗ ਕੱਟ ਦਿੱਤਾ ਜਾਂਦਾ ਹੈ, ਪਰ ਬਹੁਤੀ ਵਾਰ ਤਾਂ ਦਵਾਈ ਵੀ ਕੰਮ ਆ ਜਾਂਦੀ ਹੈ। ਇਹ ਤੁਸੀਂ ਦੇਖਣਾ ਵੀ ਕਿਸ ਟਾਈਮ 'ਤੇ ਕੀ ਫੈਸਲਾ ਲੈਣਾ ਹੈ।
ਇਹ ਪਰ ਤੁਸੀਂ ਇਹ ਸਮਝ ਉਦੋਂ ਹੀ ਸਕਦੇ ਹੋ ਜਦੋਂ ਤੁਸੀਂ ਇਹ ਦੇਖੋਗੇ ਵੀ ਕਿਹੜੇ ਜਜ਼ਬਾਤ ਤੁਹਾਡੇ 'ਤੇ ਭਾਰੂ ਹੋ ਰਹੇ ਹਨ। ਜਜ਼ਬਾਤਾਂ ਵਿੱਚ ਵਹਿ ਕੇ ਤੁਸੀਂ ਉਹ ਫੈਸਲੇ ਤਾਂ ਨਹੀਂ ਕਰ ਰਹੇ ਜੋ ਤੁਹਾਡੇ ਲਈ ਮੁਸ਼ਕਿਲ ਪੈਦਾ ਕਰ ਸਕਣ। ਤੁਹਾਡਾ ਗੁੱਸਾ ਕੱਢਣ ਦਾ ਤਰੀਕਾ ਉਹ ਤਾਂ ਨਹੀਂ ਜੋ ਤੁਹਾਨੂੰ ਨੁਕਸਾਨ ਕਰਦਾ ਹੋਵੇ। ਤੁਸੀਂ ਗੁ- ਉਸ ਗਲਤੀ ਤੋਂ ਕੁਝ ਸਿੱਖਿਆ ਹੈ ਜੋ ਤੁਹਾਨੂੰ ਪਹਿਲਾਂ ਨੁਕਸਾਨ ਕਰਕੇ ਗਈ ਹੋਵੇ? ਉਸ ਗਲਤੀ ਜਾਂ ਨੁਕਸਾਨ ਨੂੰ ਦੁਬਾਰਾ ਹੋਣ ਤੋਂ ਰੋਕਣ ਦੇ ਲਈ ਤੁਸੀਂ ਕੀ ਕਦਮ ਚੁੱਕੇ ਨੇ, ਕੀ ਨਿ- ਨਿਯਮ ਬਣਾਏ ਨੇ? ਸਾਨੂੰ ਜ਼ਿੰਦਗੀ ਵਿੱਚ ਸੈਲਫ ਰਿਸਪੈਕਟ ਲਈ ਜ਼ਰੂਰ ਲੜਨਾ ਚਾਹੀਦਾ ਹੈ, ਪਰ ਸੈਲਫ ਈਗੋ ਦੀ ਲੜਾਈ ਨੂੰ ਹਮੇਸ਼ਾ ਇਗਨੋਰ ਕਰਨਾ ਚਾਹੀਦਾ ਹੈ, ਕਿਉਂਕਿ ਈਗੋ ਹਮੇਸ਼ਾ ਹੀ ਵਧੇਗੀ ਅਤੇ ਅਖੀਰ ਤੁਹਾਡਾ ਨੁਕਸਾਨ ਕਰੇਗੀ। ਵਕਤੀ ਤੌਰ 'ਤੇ ਕੁਝ ਲੜਾਈਆਂ ਨੂੰ ਹਾਰ ਕੇ ਜੇਕਰ ਮਨ ਦੀ ਸ਼ਾਂਤੀ ਅਤੇ ਵਧੀਆ ਭਵਿੱਖ ਹਾਸਲ ਹੋ ਸਕਦਾ ਹੈ ਤਾਂ ਇਸ ਵਿੱਚ ਕੋਈ ਹਰਜ ਨਹੀਂ ਹੈ। ਕਈ ਹਾਰਾਂ ਵਿੱਚ ਜਿੱਤ ਛੁਪੀ ਹੁੰਦੀ ਹੈ। ਆਖਰ ਵਿੱਚ ਇਹੋ ਕਹਾਂਗਾ ਕਿ ਜਜ਼ਬਾਤੀ ਤੌਰ 'ਤੇ ਸਿਆਣੇ ਬਣੋ, ਜਜ਼ਬਾਤੀ ਮੂਰਖ ਨਹੀਂ। ਅੱਜ ਦੀ ਵੀਡੀਓ ਵਿੱਚ ਇੰਨਾ ਹੀ। ਮਿਲਦੇ ਹਾਂ ਜੀ ਕਿਸੇ ਹੋਰ ਵੀਡੀਓ 'ਚ। ਧੰਨਵਾਦ।